ਵਾਹਿਗੁਰੂ ਜੀ, ਮੇਰਾ ਨਾਮ ਹੈ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਜੀ। ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ ਆਪਣੇ ਚੈਨਲਾਂ ਉੱਤੇ ਤੇ ਅੱਜ ਦੀ ਵੀਡੀਓ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਹੈ। ਅੱਜ ਅਸੀਂ ਜਿਹੜਾ ਜ਼ਮੀਨ ਦਾ ਟੱਕ ਲੈ ਕੇ ਆਏ ਹਾਂ, ਬਹੁਤ ਹੀ ਖੂਬਸੂਰਤ ਟੱਕ ਲੈ ਕੇ ਆਏ ਹਾਂ, ਬਹੁਤ ਹੀ ਵਧੀਆ ਰੇਟ ਦੇ ਵਿੱਚ ਹੈ, ਪਾਣੀ ਵਗੈਰਾ ਦਾ ਸਾਰਾ ਸਾਧਨ ਹੈ। ਸਾਰੀ ਗੱਲਬਾਤ ਆਪਾਂ ਇਸੇ ਵੀਡੀਓ ਵਿੱਚ ਕਰਨੀ ਹੈ। ਇਸੇ ਵੀਡੀਓ ਵਿੱਚ ਤੁਹਾਨੂੰ ਨੰਬਰ ਮਿਲੂ ਮਾਲਕਾਂ ਦਾ, ਸਾਰੀ ਜਾਣਕਾਰੀ ਮਿਲੂਗੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੁਹਾਡੇ ਸਾਰੇ ਕੁਐਸਚਨ ਹੁੰਦੇ ਆ ਜਿਹੜੇ ਆਪਾਂ ਐਂਡ ਤੱਕ ਸੋਲਵ ਕਰ ਦਈਦੇ। ਕਈ ਵੀਰ ਮਤਲਬ ਕਿ ਵੀਡੀਓ ਚੱਲਣ ਸਾਰੀ ਕਹਿੰਦੇ ਆ ਵੀਰੇ ਨੰਬਰ ਦੇਈਂ, ਜਾਂ ਸਾਨੂੰ ਫੋਨ ਕਰ ਲੈਂਦੇ ਆ ਬਾਈ ਨੰਬਰ ਕਿੰਨਾ, ਸਾਰਾ ਬਾਈ ਡਿਟੇਲ ਵਿੱਚ ਦਿੱਤੀ ਹੁੰਦੀ ਆ। ਤੁਸੀਂ ਵੀਡੀਓ ਜ਼ਰੂਰ ਦੇਖਿਆ ਕਰੋ ਐਂਡ ਤੱਕ ਤੇ ਤੁਹਾਡੀ ਸਾਰੇ ਡਾਟਸ ਜਿਹੜੇ ਕਲੀਅਰ ਹੋ ਜਾਂਦੇ ਆ। ਬਾਕੀ ਜੇਕਰ ਤੁਸੀਂ ਵੀ ਸਾਡੇ ਪੇਜ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਵੀ ਐਡ ਜ਼ਮੀਨ ਦੇ ਰਿਲੇਟਡ, ਹੋਰ ਵੀ ਕਿਸੇ ਚੀਜ਼ ਦੀ ਐਡ ਕਰਵਾਉਣਾ ਚਾਹੁੰਦੇ ਹੋ, ਜ਼ਮੀਨ ਦੀ, ਕੋਠੀਆਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਇਸ ਤਰ੍ਹਾਂ ਫੋਨ ਨੂੰ ਫੜ ਕੇ ਵੀਡੀਓ ਬਣਾਉਣੀ ਆ ਆਪਦੀ ਜ਼ਮੀਨ ਦੀ, ਕੋਠੀ ਦੀ, ਉਦੋਂ ਬਾਅਦ ਸਾਨੂੰ ਐਡ ਭੇਜ ਦੇਣੀ ਆ। ਸਾਡੇ ਨੰਬਰ ਤੁਹਾਡੀ ਸਕਰੀਨ ਉੱਤੇ ਚਲਾ ਦਿੱਤੇ ਗਏ ਨੇ, ਇਹ ਨੰਬਰਾਂ ਦੇ ਉੱਤੇ ਸਾਨੂੰ WhatsApp ਕਰਨੀ ਹੈ, ਵੀਡੀਓ ਸਾਰੀ ਡਿਟੇਲ ਦੇਣੀ ਹੈ, ਜਾਣੀ ਕਿ ਕਿੰਨੀ ਜ਼ਮੀਨ ਹੈ, ਕਿੰਨੇ ਫੁੱਟ ਤੇ ਪਾਣੀ ਹੈ, ਕਿਹੋ ਜਿਹਾ ਰਸਤਾ ਹੈ, ਤਕਸੀਮ ਟੱਕ ਹੈਗਾ ਕਿ ਨਹੀਂ, ਨਹਿਰ ਦਾ ਪਾਣੀ, ਮੋਟਰ ਵਗੈਰਾ ਦਾ ਕੀ ਸਾਧਨ ਹੈ। ਸਾਰੀ ਜਾਣਕਾਰੀ ਤੋਂ ਬਾਅਦ ਸਾਨੂੰ ਐਡ ਤੁਸੀਂ ਘੱਲ ਦੇਣੀ ਹੈ ਜੀ। ਉਦੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਚੈਨਲਾਂ ਤੇ ਲਗਾ ਦਿਆਂਗੇ ਜੀ। ਠੀਕ ਹੈ ਜੀ, ਹੁਣ ਕਰਦੇ ਆਪਾਂ ਮੇਨ ਵੀਡੀਓ ਦੀ ਗੱਲ ਜੀ, ਜਿਹਦੇ ਕਰਕੇ ਆਪਾਂ ਤੁਹਾਡੇ ਦਰਮਿਆਨ ਹਾਜ਼ਰ ਹੋਏ ਹਾਂ ਜੀ। ਪੰਦਰਾਂ ਕਿੱਲੇ ਜ਼ਮੀਨ ਲੈ ਕੇ ਆਏ ਹਾਂ ਜੀ, ਬਹੁਤ ਹੀ ਸੋਹਣੀ ਜ਼ਮੀਨ ਹੈ। ਪੰਦਰਾਂ ਕਿੱਲੇ ਕੁੱਲ ਜ਼ਮੀਨ ਹੈ ਜੀ, ਟੱਕ ਮਿਲੂਗਾ ਪੰਦਰਾਂ ਕਿੱਲਿਆਂ ਦਾ। ਆਪਦੀ ਮੋਟਰ ਹੈ ਵਿੱਚ, ਪੰਦਰਾਂ ਕਿੱਲਿਆਂ ਦੇ ਵਿੱਚ ਮੋਟਰ ਦੇਖਣ ਨੂੰ ਮਿਲ ਜੂਗੀ। ਕਿਸੇ ਨਾਲ ਕੋਈ ਸਾਂਝੀ ਮੋਟਰ ਨਹੀਂ, ਕਿਸੇ ਨੂੰ ਕੋਈ ਵਾਰੀ ਨਹੀਂ ਦੇਣੀ, ਤੁਹਾਡੇ ਇਕੱਲਿਆਂ ਕੋਲੇ ਪੰਦਰਾਂ ਕਿੱਲਿਆਂ ਦੇ ਉੱਤੇ ਮੋਟਰ ਦੇਖਣ ਨੂੰ ਮਿਲ ਜੂਗੀ ਜੀ। ਕਿਸੇ ਨਾਲ ਕੋਈ ਮਤਲਬ ਕਿ ਰਸਤੇ ਦਾ ਰੌਲਾ ਨਹੀਂ ਹੈਗਾ ਜੀ, ਕਿਸੇ ਨਾਲ ਹੈ ਨਾ ਕੋਈ ਫਰਦ ਵਗੈਰਾ ਤਾਂ ਕਿਸੇ ਨਾਲ ਨਹੀਂ ਹੈਗਾ। ਵਧੀਆ ਆਸਾ ਪਾਸੇ ਦਾ ਮਾਹੌਲ ਹੈ, ਗੁਆਂਢ ਬਿਲਕੁਲ ਚੰਗਾ, ਆਪਾਂ ਹੈ ਨਾ ਦੇਸੀ ਭਾਸ਼ਾ 'ਚ ਕਹਿ ਦਈਏ, ਤੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਜੀ। ਵਧੀਆ ਤੁਹਾਨੂੰ ਨਰੋਲ ਟੱਕ ਮਿਲੂਗਾ, ਪੰਦਰਾਂ ਕਿੱਲੇ ਜ਼ਮੀਨ ਮਿਲੂਗੀ, ਵਿੱਚ ਮੋਟਰ ਮਿਲੂਗੀ ਜੀ। ਪਿੰਡ ਦੀ ਗੱਲ ਕਰੀਏ ਤਾਂ ਅੱਪ ਹੈਗਾ, ਪਿੰਡ ਹੈਗਾ ਜੀ ਜੰਡਿਆਲਾ, ਜੰਡਿਆਲਾ ਪਿੰਡ ਮਿਲ ਜੂਗਾ ਜੀ, ਨੇੜੇ ਸ਼ਹਿਰ ਬੰਗਾ, ਸ਼ਹਿਰ ਪੈ ਜਾਂਦਾ ਜੀ ਇਹਨਾਂ ਨੂੰ ਬੰਗਾ, ਪਿੰਡ ਦਾ ਨਾਂ ਹੈਗਾ ਜੀ ਜੰਡਿਆਲਾ। ਤੇ ਰੇਟ ਦੀ ਹੁਣ ਆਪਾਂ ਗੱਲ ਕਰ ਲੈਂਦੇ ਹਾਂ, ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਆ। ਰੇਟ ਮਿਲੂਗਾ ਜੀ ਤੀਹ ਲੱਖ ਰੁਪਈਆ ਰੇਟ ਮਿਲੂਗਾ ਜੀ। ਇਹ ਰੇਟ ਅੱਜ ਦੀ ਡੇਟ ਤੋਂ ਲੈ ਕੇ ਇੱਕ ਮਹੀਨੇ ਤੱਕ ਹੈ ਜੀ। ਠੀਕ ਹੈ ਜੀ, ਇੱਕ ਮਹੀਨੇ ਤੋਂ ਬਾਅਦ ਜੇਕਰ ਤੁਸੀਂ ਇਹ ਰੇਟ ਆਖੋਗੇ ਵੀ ਭਾਈ ਤੀਹ ਲੱਖ ਚਾਹੀਦਾ, ਤਾਂ ਰੇਟ ਆ ਜਿਹੜੇ ਮਾਰਕੀਟ ਦੇ ਹਿਸਾਬ ਨਾਲ ਵੱਧਦੇ ਘਟਦੇ ਰਹਿੰਦੇ ਨੇ। ਤਾਂ ਇੱਕ ਮਹੀਨੇ ਤੋਂ ਲੈ ਕੇ ਆਹ ਇੱਕ ਮਹੀਨੇ ਦੇ ਦਰਮਿਆਨ ਕਦੋਂ ਮਰਜ਼ੀ ਪੁੱਛ ਲਓ, ਤੁਹਾਨੂੰ ਤੀਹ ਲੱਖ ਹੀ ਮਿਲੂਗਾ। ਬਾਕੀ ਰੇਟ ਆ ਮੌਕੇ ਦੇ ਉੱਪਰ ਉੱਪਰ ਨੀਚੇ ਹੋ ਜਾਂਦਾ ਮਾੜਾ ਮੋਟਾ। ਤੇ ਬਾਕੀ ਜੇ ਮਹੀਨੇ ਤੋਂ ਬਾਅਦ ਤੁਸੀਂ ਵੀਡੀਓ ਦੇਖ ਰਹੇ ਹੋ, ਅੱਵਲ ਤਾਂ ਇਹ ਵਾਹਣ ਵਿਕ ਹੀ ਗਿਆ ਹੋਊਗਾ ਹਨਾ, ਮਹੀਨੇ ਤੋਂ ਬਾਅਦ ਦੇਖੋਗੇ ਤਾਂ ਫਿਰ ਵੀ ਤੁਸੀਂ ਇੱਕ ਵਾਰੀ ਰੇਟ ਕਨਫਰਮ ਕਰ ਲਿਓ, ਵੀਡੀਓ ਵਾਲੇ ਰੇਟ ਤੇ ਨਾ ਰਹੋ। ਮਾਲਕ ਵੀਰਾਂ ਦਾ ਨੰਬਰ ਹੈ ਜਿਹੜਾ ਤੁਹਾਡੀ ਸਕਰੀਨ ਦੇ ਉੱਪਰ ਚਲਾ ਦਿੱਤਾ ਗਿਆ ਜੀ, ਨੰਬਰ ਮੈਂ ਨੋਟ ਵੀ ਕਰਵਾ ਦਿੰਦਾ, ਅੱਸੀ ਪੰਜ ਸੌ ਚੁਤਾਲੀ ਤੇ ਛਿਆਸੀ ਇੱਕ ਸੌ ਪੰਜ, ਅੱਸੀ ਪੰਜ ਸੌ ਚੁਤਾਲੀ ਤੇ ਛਿਆਸੀ ਇੱਕ ਸੌ ਪੰਜ, ਇਹ ਮਾਲਕ ਵੀਰਾਂ ਦਾ ਨੰਬਰ ਹੈ ਜੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਕਿਸਾਨ ਭਰਾਵਾਂ ਤੱਕ ਚਲੀ ਜਾਵੇ। ਤੇ ਬਾਕੀ ਜੇਕਰ ਤੁਸੀਂ ਕੋਈ ਆਪਣੀ ਜ਼ਮੀਨ ਦਾ ਟੁਕੜਾ ਸੇਲ ਕਰ ਰਹੇ ਹੋ ਜਾਂ ਕੋਈ ਜ਼ਮੀਨ ਲੈਣ ਬਾਰੇ ਸੋਚ ਰਹੇ ਹੋ ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ, ਤਾਂ ਕਿ ਅਸੀਂ ਤੁਹਾਡੇ ਕਮੈਂਟ ਪੜ੍ਹ ਕੇ ਤੁਹਾਡੇ ਏਰੀਏ ਦੀ ਖਾਸ ਜਿਹੜੀ ਤੁਹਾਡੇ ਲਈ ਜ਼ਮੀਨ ਬਣੀ ਹੈ ਉਹ ਜ਼ਮੀਨ ਦੀ ਐਡ ਲੈ ਕੇ ਆ ਸਕੀਏ। ਤੁਸੀਂ ਜੇਕਰ ਜ਼ਮੀਨ ਲੈਣੀ ਹੈ, ਕਮੈਂਟਾਂ ਦੇ ਵਿੱਚ ਤੁਸੀਂ ਪਿੰਡ ਦਾ ਨਾਂ, ਜ਼ਿਲ੍ਹਾ, ਬਲਾਕ ਵਗੈਰਾ ਦਾ ਨਾਂ ਲਿਖ ਦਿਓ, ਕਿੰਨੀ ਕੁ ਜ਼ਮੀਨ ਚਾਹੀਦੀ ਹੈ ਨਾ, ਉਹੀ ਜਿਹੀ ਜ਼ਮੀਨ ਸਾਨੂੰ ਦੱਸ ਦਿਓ, ਤੁਹਾਡੇ ਲਈ ਜ਼ਮੀਨ ਲੈ ਕੇ ਅਸੀਂ ਹਾਜ਼ਰ ਹੋ ਜਾਂਗੇ। ਤੇ ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਹੋਰ ਘੈਂਟ ਨਵੀਂ ਵੀਡੀਓ ਵਿੱਚ, ਤਬ ਤੱਕ ਲਈ ਰੱਬ ਰਾਖਾ ਜੀ।